ਗੁਰਪਤਵੰਤ ਪੰਨੂ ਤੇ ਪਰਚਾ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਹਾਏ ਹਾਏ ਪੰਨੂ।
ਹਾਏ ਪੰਨੂ, ਹਾਏ ਪੰਨੂ।
ਹਾਏ ਪੰਨੂ, ਮਰ ਜਾ ਪੰਨੂ।
ਭਾਈਚਾਰਾ ਤੋੜਨ ਵਾਲਾ ਪੰਨੂ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਰੀ ਦੁਨੀਆ ਨੂੰ ਸਰਬੱਤ ਦਾ ਭਲਾ ਦਾ ਸੰਦੇਸ਼ ਦੇਣ ਵਾਲੀ ਪੰਜਾਬ ਦੀ ਧਰਤੀ, ਜਿੱਥੇ ਪਿਛਲੇ ਕੁਝ ਸਮੇਂ ਦੌਰਾਨ ਭਾਰਤ ਦੇਸ਼ ਨੂੰ ਸੰਵਿਧਾਨ ਦੇਣ ਵਾਲੇ ਡਾਕਟਰ ਭੀਮ ਰਾਵ ਅੰਬੇਦਕਰ ਜੀ ਦੇ ਬੁੱਤਾਂ ਦੇ ਨਾਲ ਲਗਾਤਾਰ ਜਿਹੜੀ ਛੇੜਛਾੜ ਹੋ ਰਹੀ ਹੈ, ਉਸ ਦੇ ਕੜੀ ਦੇ ਵਿੱਚ ਤੁਹਾਨੂੰ ਵੀ ਪਤਾ ਇਸ ਗੱਲ ਦਾ ਕਿ ਫਿਲੌਰ ਦੇ ਵਿੱਚ ਕੱਲ ਡਾਕਟਰ ਭੀਮ ਰਾਵ ਅੰਬੇਡਕਰ ਜੀ ਦੇ ਬੁੱਤਾਂ ਦੇ ਨਾਲ ਛੇੜਛਾੜ ਗਈ। ਸਮਝਦਾ ਹੈ ਕਿਤੇ ਨਾ ਕਿਤੇ ਭਾਰਤ ਦੇ ਲੋਕਤੰਤਰ ਢਾਂਚੇ ਨੂੰ ਤੋੜਨ ਦੀ ਕੋਸ਼ਿਸ਼ ਹੈ। ਸਾਨੂੰ ਸਾਰਿਆਂ ਨੂੰ ਇਹਦਾ ਵਿਰੋਧ ਹੈ, ਕਿਉਂਕਿ ਡਾਕਟਰ ਭੀਮ ਰਾਵ ਅੰਬੇਡਕਰ ਜੀ ਨੇ ਹੀ ਇਸ ਦੇਸ਼ ਨੂੰ ਕੀਤਾ ਦੇ ਸੰਵਿਧਾਨ ਕਰਕੇ ਹੀ ਅੱਜ ਹਰ ਜਾਤ ਬਰਾਦਰੀ ਦਾ ਵਿਅਕਤੀ ਜਿਹੜਾ ਹੈ ਸ਼ਾਨ ਦੇ ਨਾਲ ਦੇ ਵਿੱਚ ਘੁੰਮ ਸਕਦਾ। ਤੇ ਆਓ ਸਾਰਿਆਂ ਨੂੰ ਕਿ ਉਹਨਾਂ ਦੇ ਮਾਨ ਦੇ ਵਿੱਚ ਅਤੇ ਜਿਹੜੀਆਂ ਵੀ ਤਾਂ ਦੇ ਵਿਰੋਧ ਦੇ ਵਿੱਚ ਖੜੀਆਂ, ਉਹਦਾ ਵਿਰੋਧ ਕਰੀਏ। ਡਾਕਟਰ ਭੀਮ ਰਾਵ ਅੰਬੇਦਕਰ ਜੀ ਦਾ ਸੰਵਿਧਾਨ ਹੈ ਜਿਸ ਦੇ ਨਾਲ ਇਹ ਦੇਸ਼ ਚੱਲ ਰਿਹਾ, ਉਸ ਨੂੰ ਬਚਾਉਣ ਦੀ ਪੁਰਜ਼ੋਰ ਕੋਸ਼ਿਸ਼ ਕਰੀਏ। ਬਹੁਤ
ਸਾਥੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜੋ ਫਿਲੌਰ ਤਹਿਸੀਲ ਦੇ ਵਿੱਚ ਪਿੰਡ ਨੰਗਲ ਵਿੱਚ ਜੋ ਕੁਝ ਸ਼ਰਾਰਤੀ ਅਨਸਰਾਂ ਨੇ ਬਾਬਾ ਸਾਹਿਬ ਦੀ ਮੂਰਤੀ ਤੇ ਕਾਲਖ ਪੋਚੀ ਸੀ, ਉਸ ਦੀ ਅਜੇ ਤੱਕ ਜਿਹੜੀ ਅੱਗ ਉਹ ਠੰਡੀ ਨਹੀਂ ਹੋਈ ਸੀ। ਉਸ ਦੇ ਨਾਲ ਹੀ ਜੋ ਅਖੌਤੀ ਜਿਹੜਾ ਆਪਣੇ ਲੀਡਰ ਆ, ਜੋ ਬਾਹਰ ਬੈਠਾ ਆ ਗੁਰਪਤਵੰਤ ਪੰਨੂ, ਉਸ ਨੇ ਇੱਕ ਸਮਾਜਿਕ ਭਾਈਚਾਰਾ ਤੋੜਨ ਦਾ, ਜੋ ਸਿੱਖ, ਹਿੰਦੂ, ਦਲਿਤ ਦੀ ਸਾਂਝ ਆ, ਉਸ ਨੂੰ ਸਰਕਾਰੀ ਏਜੰਸੀਆਂ ਦੇ ਇਸ਼ਾਰੇ ਤੇ ਆਪਣੇ ਤੋੜਨ ਦੀ ਕੋਸ਼ਿਸ਼ ਕੀਤੀ ਆ। ਉਹਨ ਬਾਬਾ ਸਾਹਿਬ ਅੰਬੇਡਕਰ, ਭੀਮ ਰਾਓ ਅੰਬੇਡਕਰ ਜੀ ਦੇ ਲਈ ਉਹਨ ਇੱਕ ਜਿਹੜੀ ਆ ਭੱਦੀ ਸ਼ਬਦਾਵਲੀ ਬੋਲੀ ਆ। ਸੋ ਸਾਰੇ ਅੱਜ ਜਥੇਬੰਦੀਆਂ, ਗੁਰੂ ਰਵਿਦਾਸ ਟਾਈਗਰ ਫੋਰਸ ਜਾਂ ਹੋਰ ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ, ਸਾਰੀਆਂ ਨੇ ਅੱਜ ਤੁਰੰਤ ਇੱਕ ਜਲਦੀ ਕਾਲ ਤੇ ਜਿਹੜੀ ਆ ਇਹ ਅਸੀਂ ਇਕੱਠੇ ਹੋਏ ਆ ਅਤੇ ਗੁਰਪਤਵੰਤ ਪੰਨੂ ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਤੋਂ, ਕਿਉਂਕਿ ਜਿਹੜੀ ਸਰਕਾਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਆ, ਸ਼ਹੀਦ ਭਗਤ ਸਿੰਘ ਦੀ ਜਿਹੜੀ ਆ ਫੋਟੋ ਤਾਂ ਦਫ਼ਤਰਾਂ ਵਿੱਚ ਲਾਉਂਦੀ ਆ, ਪਰ ਇਸ ਮੁੱਦੇ ਤੇ ਜਿਹੜੀ ਆ ਉਹ ਸਰਕਾਰ ਜਿਹੜੀ ਆ ਉਹ ਬਿਲਕੁਲ ਚੁੱਪ ਬੈਠੀ ਆ, ਕਿਉਂਕਿ ਚਾਹੀਦਾ ਸੀ ਸਰਕਾਰ ਹੀ ਇਸ ਗੱਲ ਤੇ ਜਿਹੜੀ ਆ ਇਹਦੀ ਨਿੰਦਾ ਕਰਦੇ, ਪਰ ਉਹਨਾਂ ਨੇ ਕੋਈ ਵੀ ਇਸ ਗੱਲ ਤੇ ਜਿਹੜੀ ਆ ਤੁਰੰਤ ਐਕਸ਼ਨ ਨਹੀਂ ਲਿਆ। ਸੋ ਅਸੀਂ ਅੱਜ ਜਥੇਬੰਦੀਆਂ ਮੰਗ ਕਰਦੀਆਂ ਆ ਕਿ ਇੱਕ ਤਾਂ ਇਹਨਾਂ ਸ਼ਰਾਰਤੀ ਅਨਸਰਾਂ ਤੇ ਅਤੇ ਗੁਰਪਤਵੰਤ ਪੰਨੂ ਤੇ ਜਿਹੜਾ ਆ ਉਹ ਪਰਚਾ ਦਰਜ ਕੀਤਾ ਜਾਵੇ, ਤੇ ਦੂਸਰਾ ਜਿਹੜਾ ਆਪਣੇ ਇਹ ਜਿਹੜੀਆਂ 14 ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਆ ਰਿਹਾ, ਉਹ ਸਾਰੇ ਲੋਕਾਂ ਨੇ ਜਿਹੜਾ ਰਲ ਮਿਲ ਕੇ ਆ ਉਹ ਪਿੰਡਾਂ ਦੇ ਵਿੱਚ ਮਨਾਉਣਾ ਆ। ਸੋ ਅਸੀਂ ਸਰਕਾਰ ਤੋਂ ਇੱਕ ਮੰਗ ਕਰਦੇ ਆ ਵੀ ਜਿਹੜਾ ਇਸ ਪਿੰਡਾਂ ਵਿੱਚ ਪ੍ਰੋਗਰਾਮ ਮਨਾਉਣਾ ਆ, ਉਹਦੇ ਇਹਤਿਆਤ ਲਈ ਜਿਹੜਾ ਆ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਆਪਣੇ ਸੁਰੱਖਿਆ ਜਿਹੜੀ ਆ ਉਹ ਮੁਹੱਈਆ ਕੀਤੀ ਜਾਵੇ। ਤਾਂ ਜਿਹੜੀ ਸਰਕਾਰ ਬਾਬਾ ਸਾਹਿਬ ਅੰਬੇਡਕਰ ਦੇ ਆਪਣੇ ਨਾਂ ਤੇ ਸੁੱਤੀ ਪਈ ਆ, ਅਸੀਂ ਉਹਨੂੰ ਬੇਨਤੀ ਕਰਦੇ ਆ ਵੀ ਤੁਰੰਤ ਜਿੱਥੇ ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਲੱਗੇ ਹਨ ਜਾਂ ਉਹਨਾਂ ਦੇ ਕੋਈ ਆਪਣੇ ਹੈਰੀਟੇਜ ਜਾਂ ਕਿਤੇ ਲਾਇਬ੍ਰੇਰੀ ਹਨ, ਉਹਨਾਂ ਦੀ ਤੁਰੰਤ ਜਿਹੜੀ ਆ ਉਹ ਰੱਖਿਆ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜਾ ਆ ਸਮਾਜਿਕ ਭਾਈਚਾਰਾ ਜਿਹੜਾ ਤੋੜਨ ਦੀ ਜਿਹੜਾ ਉਹ ਕੋਸ਼ਿਸ਼ ਨਾ ਕਰਨ ਤੇ ਸਮਾਜ ਦੇ ਵਿੱਚ ਜਿਹੜੀ ਆ ਉਹ ਬਦਅਮਨੀ ਅਤੇ ਪਾੜਾ ਨਾ ਫੈਲੇ। ਸੋ ਇਸ ਗੱਲ ਦੇ ਨਾਲ ਅੱਜ ਸਾਰੇ ਸਾਥੀਆਂ ਦਾ, ਜਿਹੜੇ ਸਾਥੀ ਇੱਥੇ ਤੁਰੰਤ ਜਿਹੜੇ ਆ ਛੋਟੀ ਜਿਹੀ ਕਾਲ ਤੇ ਇਸ ਮੌਕੇ ਤੇ ਪਹੁੰਚੇ ਆ, ਉਹਨਾਂ ਦਾ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਉਹ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਨਾਲ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਹ ਨਾ ਕਿਹਾ ਕਰੋ ਵੀ ਆਪਾਂ ਜਲਦੀ 24 ਘੰਟੇ ਲਈ ਸਾਨੂੰ ਇਹੋ ਜਿਹੀਆਂ ਸ਼ਰਾਰਤਾਂ ਦੇ ਜਿਹੜਾ ਖਿਲਾਫ ਆ, ਬਾਬਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਦੇ ਵਿੱਚ, ਗੁਰੂ ਰਵਿਦਾਸ ਮਹਾਰਾਜ ਜੀ ਦੇ ਸਨਮਾਨ ਦੇ ਵਿੱਚ, 10 ਗੁਰੂ ਸਨਮਾਨ ਦੇ ਵਿੱਚ ਜਿਹੜਾ ਉਹ 24 ਘੰਟੇ ਸਾਨੂੰ ਉਹ ਤੇ ਉਹਨਾਂ ਦੇ ਸਨਮਾਨ ਵਿੱਚ ਜਿਹੜਾ ਉਹ ਤਿਆਰ ਬਰ ਤਿਆਰ ਰਹਿਣਾ ਆਪਣੇ ਚਾਹੀਦਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।